ਪੂਜ ਪਿਤਾ, ਤੇਰੇ ਦਰ ਤੇ ਆ ਕੇ ਬਹਿ ਗਿਆ। ਹੇ ਤੇਗ ਬਹਾਦਰ ਪੂਜ ਪਿਤਾ, ਤੇਰੇ ਦਰ ਤੇ ਆ ਕੇ ਬਹਿ ਗਿਆ। ਖੈਰ ਝੋਲੀ ਪਾਓ ਨਾ ਪਾਓ, ਅਸੀਂ ਅਲਖ ਜਗਾ ਕੇ ਬਹਿ ਗਿਆ। ਹੇ ਤੇਗ ਬਹਾਦਰ। ਅਸੀਂ ਦੁਖੀ ਪੰਡਤ ਕਸ਼ਮੀਰ ਦੇ ਹਾਂ, ਇੱਕ ਫੋਲਦੇ ਹਾਂ ਦਿਲ ਚੀਰਦੇ ਹਾਂ। ਅਸੀਂ ਦੁਖੀ ਪੰਡਤ ਕਸ਼ਮੀਰ ਦੇ ਹਾਂ, ਇੱਕ ਫੋਲਦੇ ਹਾਂ ਦਿਲ ਚੀਰਦੇ ਹਾਂ। ਤੁਸੀਂ ਦਰਦ ਸਾਡਾ ਸੁਣੋ ਨਾ ਸੁਣੋ, ਤੁਸੀਂ ਦਰਦ ਸਾਡਾ ਸੁਣੋ ਨਾ ਸੁਣੋ, ਪਰ ਦੁਨੀਆ ਨੂੰ ਸੁਣਾ ਕੇ ਬਹਿ ਗਏ ਹਾਂ। ਹੇ ਤੇਗ ਬਹਾਦਰ ਪੂਜ ਪਿਤਾ। ਸਾਡੀ ਮੰਜ਼ਿਲ ਦਾ ਕੋਈ ਰਾਹ ਨਹੀਂ, ਬੇੜੀ ਦਾ ਕੋਈ ਮਲਾਹ ਨਹੀਂ। ਸਾਡੀ ਮੰਜ਼ਿਲ ਦਾ ਕੋਈ ਰਾਹ ਨਹੀਂ, ਬੇੜੀ ਦਾ ਕੋਈ ਮਲਾਹ ਨਹੀਂ। ਅਸੀਂ ਆਪਣੀ ਕਿਸ਼ਤੀ ਛੱਲਾਂ ਦੇ ਵਿੱਚ ਆਪ ਫਸਾ ਕੇ ਬਹਿ ਗਏ ਹਾਂ। ਹੇ ਤੇਗ ਬਹਾਦਰ ਪੂਜ ਪਿਤਾ, ਤੇਰੇ ਦਰ ਤੇ ਆ ਕੇ ਬਹਿ ਗਏ ਹਾਂ। ਸੋ ਅੱਗੋਂ ਹੋਰ ਕੀ ਆਪਣਾ ਦੁੱਖੜਾ ਫੋਲਦੇ ਨੇ। ਸ਼ਿਵ ਜੀ ਦਾ ਟੱਲ ਖੜਕਾ ਆਏ, ਹਨੂਮਾਨ ਦਾ ਰੋਟ ਚੜਾ ਆਏ। ਸ਼ਿਵ ਜੀ ਦਾ ਟੱਲ ਖੜਕਾ ਆਏ, ਹਨੂਮਾਨ ਦਾ ਰੋਟ ਚੜਾਏ। ਅਸੀਂ ਸੇਵੀਆਂ ਗੁੱਗੇ ਪੀਰ ਨੂੰ ਵੀ ਬੇਅੰਤ ਖਵਾ ਕੇ ਬਹਿ ਗਿਆ। ਹੇ ਤੇਗ ਬਹਾਦਰ ਪੂਜ ਪਿਤਾ, ਤੇਰੇ ਦਰ ਤੇ ਆ ਕੇ ਬਹਿ ਗਿਆ। ਗਊਆਂ ਦੀਆਂ ਲਾਸ਼ਾਂ ਪਈਆਂ ਨੇ, ਖਬਰਾਂ ਨਾ ਕਿਸੇ ਨੇ ਲਈਆਂ ਨੇ। ਗਊਆਂ ਦੀਆਂ ਲਾਸ਼ਾਂ ਪਈਆਂ ਨੇ, ਖਬਰਾਂ ਨਾ ਕਿਸੇ ਨੇ ਲਈਆਂ ਨੇ। ਅਫਸੋਸ ਬੜਾ ਪਰ ਬੇਬਸ ਹਾਂ, ਇੱਕ ਫੂੜ ਵਿਛਾ ਕੇ ਬਹਿ ਗਿਆ। ਏ ਪੂਜ ਪਿਤਾ ਤੇਰੇ ਚਰਨਾਂ 'ਚ।
ਤੇਰੇ ਬਿਨ ਸਾਡਾ ਕੋਈ ਨਹੀਂ, ਕਿਧਰੇ ਵੀ ਮਿਲਦੀ ਢੋਈ ਨਹੀਂ। ਤੇਰੇ ਬਿਨ ਸਾਡਾ ਕੋਈ ਨਹੀਂ, ਕਿਧਰੇ ਵੀ ਮਿਲਦੀ ਢੋਈ ਨਹੀਂ। ਦੁਨੀਆ ਦੇ ਹਰ ਇੱਕ ਤੀਰਥ ਤੇ, ਦੁਨੀਆ ਦੇ ਹਰ ਇੱਕ ਤੀਰਥ ਤੇ ਨੱਕ ਮੱਥਾ ਘਸਾ ਕੇ ਬਹਿ ਗਿਆ। ਹੇ ਪੂਜ ਪਿਤਾ ਗੁਰੂ ਤੇਗ ਬਹਾਦਰ, ਤੇਰੇ ਦਰ ਤੇ ਆ ਕੇ ਬਹਿ ਗਿਆ।
ਸੋ ਆਖਰੀ ਲ- ਲਾਈਨਾਂ ਨੇ। ਇਹਨਾਂ ਦੀ ਫਰਿਆਦ ਸੁਣ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਸ ਵੇਲੇ ਗੋਬਿੰਦ ਰਾਏ ਦਾ ਰੂਪ ਸਨ, ਉਹਨਾਂ ਨੇ ਅੱਗੋਂ ਉਹਨਾਂ ਨੂੰ ਧਰਵਾਸ ਦਿੱਤੀ।
ਮਾਯੂਸ ਪੰਡਤੋ ਹੋਵੋ ਨਾ, ਤੁਸੀਂ ਖੂਨ ਦੇ ਅਥਰੂ ਰੋਵੋ ਨਾ। ਮਾਯੂਸ ਪੰਡਤੋ ਹੋਵੋ ਨਾ, ਤੁਸੀਂ ਖੂਨ ਦੇ ਅਥਰੂ ਰੋਵੋ ਨਾ। ਬਸ ਆਖੋ ਸਫਰੀ ਨਾਨਕ ਦੀ, ਅਸੀਂ ਓਟ ਤਕਾ ਕੇ ਬਹਿ ਗਏ। ਬਸ ਆਖੋ ਨਾਨਕ ਸਫਰੀ ਦੀ, ਬਸ ਆਖੋ ਸਫਰੀ ਨਾਨਕ ਦੀ, ਅਸੀਂ ਓਟ ਤਕਾ ਕੇ ਬਹਿ ਗਏ ਆਂ। ਅਸੀਂ ਓਟ ਤਕਾ ਕੇ ਬਹਿ ਗਏ ਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।